ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਕੂਚ 23 ਉਹਦੀ 25 ਨੰਬਰ ਆਇਤ ਨੂੰ। ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ ਅਤੇ ਉਹ ਤੁਹਾਡੀ ਰੋਟੀ ਅਤੇ ਤੁਹਾਡੇ ਪਾਣੀ ਨੂੰ ਬਰਕਤ ਦੇਵੇਗਾ ਅਤੇ ਮੈਂ ਤੁਹਾਡੇ ਵਿੱਚੋਂ ਬਿਮਾਰੀ ਕੱਢ ਦਿਆਂਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਆਪਣੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰੋ ਤਾਂ ਮੈਂ ਤੁਹਾਡੇ ਵਿੱਚੋਂ ਰੋਗ ਬਿਮਾਰੀਆਂ ਕੱਢ ਦੇਵਾਂਗਾ ਔਰ ਉਹਦੇ ਨਾਲ ਨਾਲ ਤੁਹਾਡੇ ਰੋਟੀ ਤੇ ਪਾਣੀ ਉੱਤੇ ਵੀ ਬਰਕਤ ਦੇਵਾਂਗਾ। ਅੱਜ ਆਪਾਂ ਪੇਟ ਦੀਆਂ ਬਿਮਾਰੀਆਂ ਬਾਰੇ ਖਾਸ ਪ੍ਰਾਰਥਨਾ ਕਰ ਰਹੇ ਹਾਂ ਔਰ ਅਸੀਂ ਇਹ ਵੀ ਜਾਣਦੇ ਕਿ ਅੱਜ ਕੱਲ੍ਹ ਦਾ ਰੋਟੀ ਅਤੇ ਪਾਣੀ ਆ ਜਿਹੜਾ ਉਹ ਬਿਲਕੁਲ ਅਸ਼ੁੱਧ ਆ, ਜਿਹਦੇ ਕਰਕੇ ਸਾਡੇ ਪੇਟ ਦੇ ਵਿੱਚ ਬਿਮਾਰੀਆਂ ਆ ਰਹੀਆਂ ਨੇ। ਸਿਰਫ ਰੋਟੀ ਪਾਣੀ ਨਹੀਂ, ਬਲਕਿ ਜੋ ਵੀ ਫਰੂਟਸ ਅਸੀਂ ਲੈ ਰਹੇ ਹਾਂ, ਵੈਜੀਟੇਬਲਸ ਅਸੀਂ ਲੈ ਰਹੇ ਹਾਂ, ਹਰ ਇੱਕ ਚੀਜ਼ ਅੱਜ ਕੱਲ੍ਹ ਸਭ ਦੀਆਂ ਸਭ ਕੈਮੀਕਲਸ ਮੇਡ ਆ। ਸਾਰਿਆਂ ਦੇ ਉੱਤੇ ਕੀਟਨਾਸ਼ਕ ਦਵਾਈਆਂ ਕੀਤੀਆਂ ਜਾਂਦੀਆਂ ਆ, ਜਿਹਦੇ ਕਰਕੇ ਪੇਟ ਦੇ ਰੋਗ ਬਣ ਜਾਂਦੇ ਨੇ, ਸਰੀਰ ਦੇ ਰੋਗ ਬਣ ਜਾਂਦੇ ਨੇ। ਉਸੇ ਤਰ੍ਹਾਂ ਪਰਮੇਸ਼ਰ ਕਹਿੰਦਾ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ, ਮਤਲਬ ਪ੍ਰਾਰਥਨਾ ਕਰੋ, ਦੁਆ ਕਰੋ ਉਹਦੇ ਸਾਹਮਣੇ, ਉਹ ਤੋਂ ਮੰਗੋ ਤਾਂ ਉਹ ਤੁਹਾਡੇ ਰੋਟੀ ਅਤੇ ਪਾਣੀ ਉੱਤੇ ਬਰਕਤ ਦੇਵੇਗਾ, ਜਿਹੜਾ ਅਸ਼ੁੱਧ ਹੋ ਗਿਆ ਆ ਔਰ ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਰੋਗ ਬਿਮਾਰੀਆਂ ਲੱਗਦੀਆਂ ਆ। ਕਹਿੰਦਾ ਮੈਂ ਉਹਨਾਂ ਸਾਰਿਆਂ ਨੂੰ ਬਰਕਤ ਵਾਲਾ ਕਰਾਂਗਾ ਔਰ ਮੈਂ ਉਹਦੇ ਵਿੱਚੋਂ ਸਾਰੀ ਅਸ਼ੁੱਧੀ ਨੂੰ ਕੱਢ ਦੇਵਾਂਗਾ ਔਰ ਤੁਹਾਡੇ ਸਰੀਰਾਂ ਦੇ ਵਿੱਚੋਂ ਵੀ ਮੈਂ ਸਾਰੇ ਰੋਗ ਅਤੇ ਬਿਮਾਰੀਆਂ ਨੂੰ ਬਾਹਰ ਕੱਢ ਦੇਵਾਂਗਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਸਿਰਫ ਤੁਸੀਂ ਮੇਰੀ ਉਪਾਸਨਾ ਕਰੋ ਅਤੇ ਤੁਹਾਡੀ ਹਰ ਇੱਕ ਚੀਜ਼ ਮੈਂ ਆਪਣੇ ਹੱਥਾਂ ਦੇ ਵਿੱਚ ਲੈ ਕੇ ਬਲੈਸ ਕਰਾਂਗਾ, ਉਹਨਾਂ ਨੂੰ ਬਰਕਤ ਵਾਲੇ ਬਣਾਵਾਂਗਾ ਔਰ ਸਾਰੀ ਅਸ਼ੁੱਧੀ ਤੋਂ, ਸਾਰੀਆਂ ਬਿਮਾਰੀਆਂ ਤੋਂ ਤੁਹਾਨੂੰ ਬਚਾ ਕੇ ਰੱਖਾਂਗਾ। ਹਾਲੇਲੂਇਆ। ਪਰ ਪਰਮੇਸ਼ਰ ਦੀ ਸ਼ਰਤ ਕੀ ਆ?
ਕਿ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ। ਪ੍ਰਾਰਥਨਾ ਅਸੀਂ ਕਰਦੇ ਨਹੀਂ ਆ ਅਤੇ ਸਾਨੂੰ ਚਾਹੀਦਾ ਵੀ ਸਾਡੇ ਸਰੀਰ 'ਚ ਰੋਗ ਵੀ ਨਾ ਹੋਣ, ਸਾਡੀਆਂ ਜੇਬਾਂ ਵੀ ਭਰੀਆਂ ਰਹਿਣ, ਸਾਡੇ ਘਰ ਵੀ ਵਧੀਆ ਬਣੇ ਰਹਿਣ, ਸਾਨੂੰ ਕਿਸੇ ਚੀਜ਼ ਦੀ ਕਮੀ ਘਟੀ ਨਾ ਹੋਵੇ, ਪਰ ਅਸੀਂ ਪ੍ਰਾਰਥਨਾ ਨਹੀਂ ਕਰ ਸਕਦੇ ਕਿਉਂਕਿ ਜੀ ਸਾਨੂੰ ਪ੍ਰਾਰਥਨਾ ਵੇਲੇ ਨੀਂਦ ਆ ਜਾਂਦੀ ਆ, ਪ੍ਰਾਰਥਨਾ ਵੇਲੇ ਅਸੀਂ ਬੈਠੇ ਥੱਕ ਜਾਂਦੇ ਹਾਂ, ਸਾਡੇ ਕਮਰ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਅਸੀਂ ਘੁੱਟਨੇ ਨਹੀਂ ਟੇਕ ਸਕਦੇ, ਸਾਡੀਆਂ ਲੱਤਾਂ ਸੌਂ ਜਾਂਦੀਆਂ ਆ। ਇਹ ਸਾਰੇ ਦੇ ਸਾਰੇ ਪ੍ਰੋਬਲਮ ਸਰੀਰ ਦੀ ਆ ਕਿਉਂਕਿ ਸਾਡਾ ਸਰੀਰ ਕਮਜ਼ੋਰ ਆ। ਔਰ ਉਹ ਕਿਉਂ ਕਮਜ਼ੋਰ ਆ? ਕਿਉਂਕਿ ਅਸੀਂ ਉਹਨੂੰ ਆਦਤ ਹੀ ਨਹੀਂ ਪਾਈ। ਜੇ ਅਸੀਂ ਦੋ ਟਾਈਮ ਖਾਣਾ ਖਾਣ ਦੀ ਆਦਤ ਪਾਈਏ, ਸਾਨੂੰ ਦੋ ਟਾਈਮ ਹੀ ਭੁੱਖ ਲੱਗਦੀ, ਅਸੀਂ ਓਨਾ ਕੁ ਖਾਂਦੇ ਹਾਂ। ਜੇ ਅਸੀਂ ਤਿੰਨ ਟਾਈਮ ਖਾਣਾ ਖਾਣ ਦੀ ਆਦਤ ਪਾਈਏ ਤਾਂ ਸਾਨੂੰ ਉਸ ਟਾਈਮ ਜਿਹੜੇ ਟਾਈਮ ਅਸੀਂ ਖਾਣਾ ਖਾਂਦੇ, ਸਾਨੂੰ ਲੋੜ ਲੱਗ ਜਾਂਦੀ ਕਿ ਬਸ ਅਸੀਂ ਖਾਣੀ ਆ। ਅਤੇ ਜੇ ਮੇਰੇ ਵਾਂਗ ਸਾਰਾ ਦਿਨ ਹੀ ਖਾਂਦੇ ਰਹੋ ਤਾਂ ਸਾਰਾ ਦਿਨ ਹੀ ਲੋੜ ਪੈਂਦੀ ਰਹਿੰਦੀ ਵੀ ਕੁਛ ਨਾ ਕੁਛ ਖਾ ਹੀ ਲਓ। ਪਰ ਕਿਉਂ ਅਸੀਂ ਅਜਿਹੀ ਆਦਤ ਪ੍ਰਾਰਥਨਾ ਲਈ ਨਹੀਂ ਪਾਉਂਦੇ? ਦਾਨੀਏਲ ਤਿੰਨ ਵਾਰ ਪ੍ਰਾਰਥਨਾ ਕਰਦਾ ਸੀ, ਇੱਥੋਂ ਤੱਕ ਕਿ ਰਾਜੇ ਦੇ ਰੋਕਣ ਦੇ ਬਾਅਦ ਵੀ ਉਹਨੇ ਆਪਣੀ ਪ੍ਰਾਰਥਨਾ ਕਰਨੀ ਨਹੀਂ ਛੱਡੀ, ਕਿਉਂਕਿ ਉਹਨੂੰ ਪਤਾ ਸੀ ਕਿ ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦਾ, ਮੈਨੂੰ ਇਹਦੀ ਜ਼ਰੂਰਤ ਆ। ਪਰ ਅਸੀਂ ਇਹ ਕਹਿੰਦੇ ਕਿ ਸਾਨੂੰ ਪ੍ਰਾਰਥਨਾ ਦੀ ਜ਼ਰੂਰਤ ਨਹੀਂ, ਸਾਨੂੰ ਪਰਮੇਸ਼ਰ ਦੀ ਜ਼ਰੂਰਤ ਨਹੀਂ, ਸਾਨੂੰ ਪੈਸੇ ਦੀ, ਸਾਨੂੰ ਚੰਗਿਆਈ ਦੀ, ਸਾਨੂੰ ਵੱਡੇ ਕੰਮਾਂ ਦੀ, ਅਚੰਭੇ ਕੰਮਾਂ ਦੀ, ਮਿਰਾਕਲ ਮਨੀਆਂ ਦੀ ਜ਼ਰੂਰਤ ਆ, ਪਰ ਸਾਨੂੰ ਪ੍ਰਾਰਥਨਾ ਦੀ ਤੇ ਪਰਮੇਸ਼ਰ ਦੀ ਜ਼ਰੂਰਤ ਨਹੀਂ। ਪਰ ਅਜਿਹਾ ਨਹੀਂ ਹੋਵੇਗਾ ਕਿਉਂਕਿ ਜਿਹਦੇ ਤੋਂ ਅਸੀਂ ਕੁਛ ਲੈਣਾ ਉਹਨੂੰ ਇੰਪ੍ਰੈਸ ਤਾਂ ਕਰਨਾ ਹੀ ਪਵੇਗਾ। ਬਹੁਤ ਵਾਰ ਬੱਚੇ ਹੁੰਦੇ ਜੋ ਘਰੋਂ ਬਾਹਰ ਜਾਣਾ ਚਾਹੁੰਦੇ, ਪਰ ਉਹਨਾਂ ਦੇ ਪਾਪਾ ਮਨਾ ਕਰ ਦਿੰਦੇ, ਤਾਂ ਉਹ ਮੰਮੀ ਨੂੰ ਇੰਪ੍ਰੈਸ ਕਰਦੇ ਕਿ ਮੰਮਾ ਤੁਸੀਂ ਪੁੱਛ ਕੇ ਦਿਓ, ਤੁਹਾਡੀ ਗੱਲ ਤਾਂ ਪਾਪਾ ਮੰਨ ਹੀ ਜਾਣਗੇ, ਤੁਸੀਂ ਇੱਕ ਵਾਰੀ ਕਹੋ ਉਹ ਮੰਨ ਜਾਣਗੇ। ਅਸੀਂ ਇੰਪ੍ਰੈਸ ਕਰਦੇ ਹਾਂ ਨਾ, ਕਿਉਂਕਿ ਸਾਨੂੰ ਪਤਾ ਕਿ ਉਹ ਸਾਡਾ ਕੰਮ ਕਰ ਸਕਦੇ ਆ। ਉਸੇ ਤਰ੍ਹਾਂ ਸਾਨੂੰ ਆਪਣੇ ਪਰਮੇਸ਼ਰ ਨੂੰ ਵੀ ਇੰਪ੍ਰੈਸ ਕਰਨਾ ਹੀ ਪਵੇਗਾ ਕਿਉਂਕਿ ਉਹ ਸਾਡਾ ਕੰਮ ਕਰ ਸਕਦੇ ਆ। ਉਹ ਡਾਕਟਰ ਵੀ ਆ, ਉਹ ਪ੍ਰਾਪਰਟੀ ਡੀਲਰ ਵੀ ਆ, ਉਹ ਕਾਰ ਡੀਲਰ ਵੀ ਆ, ਉਹ ਸਾਰੇ ਹੀ ਕੰਮ ਸਾਡੇ ਲਈ ਕਰ ਸਕਦਾ ਆ। ਇਸ ਲਈ ਉਸ ਨੂੰ ਇੰਪ੍ਰੈਸ ਕਰੋ ਔਰ ਉਹਨੂੰ ਇੰਪ੍ਰੈਸ ਅਸੀਂ ਉਹਦੀ ਆਰਾਧਨਾ ਕਰਕੇ, ਉਹਦੀ ਮਹਿਮਾ ਕਰਕੇ ਹੀ ਕਰ ਸਕਦੇ ਹਾਂ। ਪ੍ਰਾਰਥਨਾ ਤਾਂ ਸਾਨੂੰ ਕਰਨੀ ਹੀ ਪਵੇਗੀ, ਬਿਨਾਂ ਪ੍ਰਾਰਥਨਾ ਦੇ ਕੋਈ ਹੱਲ ਨਹੀਂ ਹੈ। ਜਿਹੜਾ ਪ੍ਰਾਰਥਨਾ ਕਰੇਗਾ, ਪ੍ਰਭੂ ਦੇ ਹਜ਼ੂਰੀ 'ਚ ਬੈਠੇਗਾ, ਘੁਟਨੇ ਟੇਕੇਗਾ, ਹੱਥ ਉਠਾਏਗਾ, ਇਹ ਵਚਨ ਉਹਦੇ ਲਈ ਹੀ ਪੂਰਾ ਹੋਵੇਗਾ ਕਿ ਉਹ ਤੁਹਾਡੀ ਰੋਟੀ ਅਤੇ ਪਾਣੀ ਦੇ ਉੱਤੇ ਬਰਕਤ ਦੇਵੇਗਾ ਅਤੇ ਤੁਹਾਡੇ ਵਿੱਚੋਂ ਸਾਰੇ ਦੁੱਖ, ਰੋਗ, ਬਿਮਾਰੀਆਂ ਨੂੰ ਬਾਹਰ ਕੱਢ ਦੇਵੇਗਾ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਇਬਰਾਨੀਆਂ 12 ਉਹਦੀ 12 ਨੰਬਰ ਆਇਤ ਨੂੰ। ਇਸ ਲਈ ਢਿੱਲਿਆਂ ਹੱਥਾਂ ਅਤੇ ਕਮਜ਼ੋਰ ਗੋਡਿਆਂ ਨੂੰ ਮਜ਼ਬੂਤ ਕਰੋ ਅਤੇ ਆਪਣੇ ਪੈਰਾਂ ਲਈ ਸਿੱਧੇ ਰਾਹ ਬਣਾਓ, ਭਈ ਜਿਹੜਾ ਲੰਗੜਾ ਹੋਵੇ ਉਹ ਜੜ੍ਹੋਂ ਨਾ ਉਖੜੇ, ਸਗੋਂ ਚੰਗਾ ਹੋ ਜਾਵੇ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ?
ਕਿ ਢਿੱਲਿਆਂ ਹੱਥਾਂ ਅਤੇ ਕਮਜ਼ੋਰ ਗੋਡਿਆਂ ਨੂੰ ਮਜ਼ਬੂਤ ਕਰੋ, ਕਿਉਂਕਿ ਸਾਡਾ ਇਹੀ ਹਾਲ ਆ ਕਿ ਨਾ ਤਾਂ ਸਾਥੋਂ ਬਹੁਤੀ ਦੇਰ ਹੱਥ ਉਠਾ ਹੁੰਦੇ, ਨਾ ਸਾਥੋਂ ਘੁਟਨਿਆਂ ਭਾਰ ਬਹਿ ਹੁੰਦਾ। ਭਾਵ ਕਿ ਪਰਮੇਸ਼ਰ ਦੀ ਹਜ਼ੂਰੀ 'ਚ ਬੈਠਣ ਦੇ ਲਈ ਆਪਣੇ ਸਰੀਰ ਨੂੰ ਤਾਕਤਵਰ ਕਰੋ, ਕਿਉਂਕਿ ਸਾਡਾ ਆਤਮਾ ਬਿਲਕੁਲ ਤਿਆਰ ਆ, ਪਰ ਸਾਡਾ ਸਰੀਰ ਚਾਹੇ ਕਿਸੇ ਵੀ ਵੇਲੇ ਨੂੰ ਪੁੱਛ ਕੇ ਦੇਖ ਲਓ, ਇਹ ਹਮੇਸ਼ਾ ਹੀ ਤਿਆਰ ਨਹੀਂ ਹੁੰਦਾ, ਹਮੇਸ਼ਾ ਹੀ ਕਮਜ਼ੋਰ ਤੇ ਢਿੱਲਾ ਔਰ ਸੁਸਤ ਹੁੰਦਾ ਆ। ਸਾਨੂੰ ਚਰਚ ਵਿੱਚ ਵੀ ਅਗਰ ਸੰਡੇ ਜਾਣਾ ਪਵੇ ਤਾਂ ਉਹ ਕਹਿਣਾ ਕਿ ਹੱਥ ਉਠਾਓ, ਪਰਮੇਸ਼ਰ ਕੀ ਹਜ਼ੂਰੀ ਮੈਂ ਹੱਥ ਕੋ ਉਠਾਓ, ਤਾਂ ਅਸੀਂ 1 ਮਿੰਟ ਉਠਾਉਣੇ ਪੂਰਾ ਫੁੱਲ ਅੱਛੇ ਤਰੀਕੇ ਨਾਲ, ਫਿਰ ਹੌਲੀ ਹੌਲੀ ਅੱਧੇ ਡਾਊਨ ਕਰ ਲੈਂਦੇ ਆ, ਕੂਹਣੀਆਂ ਤੇ ਆ ਜਾਂਦੇ, ਫਿਰ ਹੌਲੀ ਹੌਲੀ ਜਮਾਂ ਹੀ ਨੀਚੇ ਲਗਾ ਕੇ ਬਸ ਇਕੱਲੇ ਹੱਥਾਂ ਨੂੰ ਇੱਦਾਂ ਫਾਰਮੈਲਿਟੀ ਜਿਹੀ ਕਰ ਲੈਂਦੇ ਜੀ ਅਸੀਂ ਉਠਾਏ ਹੋਏ ਨੇ। ਹੱਥਾਂ ਦੇ ਵਿੱਚ ਬਲ ਤਾਕਤ ਨੂੰ ਲੈ ਕੇ ਆਓ, ਗੋਡਿਆਂ ਨੂੰ ਝੁਕਾਓ। ਤੁਹਾਨੂੰ ਘੰਟੇ ਹੋ ਜਾਣ ਬੈਠਿਆਂ ਨੂੰ, ਪਰ ਤੁਹਾਨੂੰ ਪਤਾ ਨਾ ਲੱਗੇ ਕਿ ਅਸੀਂ ਗੋਡਿਆਂ ਭਾਰ ਬੈਠੇ ਹਾਂ। ਬਾਕੀ ਇਹ ਕੰਮ ਪਰਮੇਸ਼ਰ ਨੇ ਇਸ ਲਈ ਕਿਹਾ ਕਿਉਂਕਿ ਇਹ ਪ੍ਰਾਰਥਨਾ ਦੀ ਪੋਜੀਸ਼ਨ ਹੈ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪਰਮੇਸ਼ਰ ਕੀ ਕਹਿੰਦਾ ਕਿ ਐਟਲੀਸਟ ਤੁਸੀਂ ਬੈਠ ਹੀ ਜਾਓ। ਪ੍ਰਭੂ ਨੇ ਵੀ ਥੋੜ੍ਹੇ ਜਿਹੇ ਰੂਲ ਚੇਂਜ ਕਰ ਲਏ ਕਿ ਚਾਹੇ ਬਹਿ ਕੇ ਹੀ ਕਰ ਲਓ ਭਾਈ, ਚਾਹੇ ਲੇਟ ਕੇ ਹੀ ਕਰ ਲਓ, ਪਰ ਕਰੋ ਤਾਂ ਕੁਛ ਤਾਂ ਕਰੋ, ਤਾਂ ਜੋ ਮੈਨੂੰ ਵੀ ਲੱਗੇ ਕਿ ਤੁਸੀਂ ਮੇਰੇ ਨਾਲ ਜੁੜੇ ਹੋਏ ਆ। ਅਸੀਂ ਪਰਮੇਸ਼ਰ ਨਾਲ ਇਸ ਤਰੀਕੇ ਨਾਲ ਨਹੀਂ ਜੁੜੇ ਹੋਏ ਕਿ ਪ੍ਰਭੂ ਤੇਰਾ ਧੰਨਵਾਦ, ਪ੍ਰਭੂ ਤੂੰ ਬਹੁਤ ਚੰਗਾ ਆ, ਪ੍ਰਭੂ ਤੂੰ ਮੇਰੀ ਮਦਦ ਕਰਨ ਵਾਲਾ, ਤੂੰ ਮੇਰਾ ਬਾਪ ਆ। ਪਰ ਅਸੀਂ ਇਸ ਤਰੀਕੇ ਨਾਲ ਜੁੜੇ ਹੋਏ ਹਾਂ, ਪ੍ਰਭੂ ਪੈਸੇ ਦੇ ਦੇ, ਪ੍ਰਭੂ ਗੱਡੀ ਦੇ ਦੇ, ਪ੍ਰਭੂ ਵੀਜ਼ਾ ਦੇ ਦੇ, ਪ੍ਰਭੂ ਦੇ ਦੇ, ਦੇ ਦੇ, ਦੇ ਦੇ। ਅਸੀਂ ਉਸ ਪਰਮੇਸ਼ਰ ਦੇ ਨਾਲ ਸਿਰਫ ਇੱਕ ਮੰਗਣ ਦੇ ਲਈ ਜੁੜੇ ਹੋਏ ਹਾਂ, ਉਹਨੂੰ ਮਿਲਣ ਦੇ ਲਈ ਨਹੀਂ। ਪਰ ਪਰਮੇਸ਼ਰ ਕਹਿੰਦਾ ਆਪਣੇ ਗੋਡਿਆਂ ਨੂੰ ਤੇ ਆਪਣੇ ਹੱਥਾਂ ਨੂੰ ਮਜ਼ਬੂਤ ਕਰ, ਤਾਂ ਜੋ ਮੇਰੀ ਹਜ਼ੂਰੀ 'ਚ ਤੇਰੇ ਗੋਡੇ ਲੱਗਣ ਅਤੇ ਤੇਰੇ ਹੱਥ ਉਠਾਏ ਜਾਣ, ਅਤੇ ਆਪਣੇ ਪੈਰਾਂ ਨੂੰ ਕਹਿੰਦਾ ਸਿੱਧੇ ਰਾਹਾਂ ਤੇ ਲੈ ਆ। ਸਾਡੇ ਪੇਟ ਦੇ ਵਿੱਚ ਜ਼ਿਆਦਾਤਰ ਬਿਮਾਰੀਆਂ ਸਾਡਾ ਫਾਸਟ ਫੂਡ ਖਾਣਾ ਜਾਂ ਫਿਰ ਫਰਾਈਡ ਖਾਣਾ ਜਾਂ ਗਲਤ ਖਾਣਾ ਆ। ਇਸ ਕਰਕੇ ਆਪਣੇ ਆਪ ਨੂੰ ਗਲਤ ਸੰਗਤੀ ਤੋਂ ਮੋੜ ਲਿਆਓ ਔਰ ਗਲਤ ਫੂਡ ਤੋਂ ਮੋੜ ਲਿਆਓ, ਤਾਂ ਜੋ ਗਲਤ ਸੰਗਤੀ ਚੋਂ ਮੁੜ ਕੇ ਪਰਮੇਸ਼ਰ ਦੀ ਹਜ਼ੂਰੀ 'ਚ ਤੁਹਾਡਾ ਆਤਮਾ ਤਾਕਤਵਰ ਹੋਵੇ, ਔਰ ਗਲਤ ਫੂਡ ਤੋਂ ਮੁੜ ਕੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠਣ ਦੇ ਲਈ ਤੁਹਾਡਾ ਪੇਟ ਔਰ ਤੁਹਾਡਾ ਸਰੀਰ ਵੀ ਤਾਕਤਵਰ ਹੋਵੇ। ਕਹਿੰਦਾ ਭਾਈ ਜਿਹੜਾ ਲੰਗੜਾ ਹੋਵੇ ਉਹ ਜੜੋਂ ਨਾ ਉਖੜੇ। ਕਹਿੰਦਾ ਬੇਸ਼ੱਕ ਤੁਸੀਂ ਲੰਗੜੇ ਹੀ ਕਿਉਂ ਨਾ ਹੋਵੋ, ਕਹਿੰਦਾ ਪਰ ਮੁੜ ਆਓ ਅਤੇ ਸਿੱਧੇ ਰਾਹਾਂ ਤੇ ਆ ਜਾਓ, ਤਾਂ ਜੋ ਤੁਸੀਂ ਜੜੋਂ ਨਾ ਉਖਾੜ ਦਿੱਤੇ ਜਾਓ ਪਰ ਚੰਗੇ ਹੋ ਜਾਓ। ਬੇਸ਼ੱਕ ਕਹਿੰਦਾ ਤੁਹਾਡੇ ਵਿੱਚ ਕਮੀਆਂ ਸੀ, ਇੱਕ ਲੰਗੜਾ ਪਰਸਨ ਆ, ਉਹਦੇ ਵਿੱਚ ਇੱਕ ਕਮੀ ਆ। ਕਹਿੰਦਾ ਬੇਸ਼ੱਕ ਤੁਹਾਡੇ 'ਚ ਕਮੀਆਂ ਹੈਗੀਆਂ ਨੇ, ਪਰ ਮੁੜ ਆਓ, ਕਹਿੰਦਾ ਸਿੱਧੇ ਰਾਹਾਂ ਵੱਲ ਆ ਜਾਓ। ਕਿਤੇ ਅਜਿਹਾ ਨਾ ਹੋਵੇ ਕਿ ਇੱਕ ਕਮੀ ਤੋਂ ਲੈ ਕੇ 1000 ਕਮੀਆਂ ਹੋ ਜਾਣ। ਇੱਕ ਕਮੀ ਆ, ਉਹਨੂੰ ਲੈ ਕੇ ਪ੍ਰਭੂ ਮੂਹਰੇ ਆ ਜਾਓ ਕਿ ਪ੍ਰਭੂ ਇੱਕ ਕਮੀ ਆ, ਇਹਨੂੰ ਕੱਢ ਦੇ, ਤਾਂ ਉਹ ਤੌਬਾ ਕਰਕੇ ਪ੍ਰਭੂ ਦੇ ਵਿੱਚ ਬੈਠਣਾ ਸ਼ੁਰੂ ਕਰੇ, ਤਾਂ ਜੋ ਉਹ ਸਦਾ ਲਈ ਨਾਸ਼ ਨਾ ਹੋਵੇ ਪਰ ਐਟਲੀਸਟ ਬਚਾ ਲਿਆ ਜਾਵੇ। ਭਾਵੇਂ ਉਹ ਲੰਗੜਾ ਹੋਵੇ ਪਰ ਪ੍ਰਭੂ ਉਹਦਾ ਹੱਥ ਫੜ ਕੇ ਲੈ ਜਾਵੇ। ਇਹ ਨਾ ਹੋਵੇ ਤੁਹਾਡੇ ਦੋਵੇਂ ਲੱਤਾਂ ਹੋਣ ਤੇ ਫਿਰ ਵੀ ਤੁਸੀਂ ਨਰਕ 'ਚ ਸਿੱਟੇ ਜਾਓ। ਪ੍ਰਭੂ ਕਹਿੰਦਾ ਪੂਰਾ ਸਰੀਰ ਹਨੇਰਾ ਹੋਣ ਤੋਂ ਚੰਗਾ ਕਿ ਜਿਹੜਾ ਸਰੀਰ ਦਾ ਅੰਗ ਤੇਥੋਂ ਪਾਪ ਕਰਾਉਂਦਾ ਆ ਉਹਨੂੰ ਵੱਢ ਸੁੱਟ।
ਮਤਲਬ ਕਿ ਗਲਤ ਸੰਗਤੀ ਦਾ ਸੀ ਕਿ ਜਦੋਂ ਤੁਹਾਨੂੰ ਪਤਾ ਕਿ ਅਸੀਂ ਉਸ ਜਗ੍ਹਾ ਤੇ ਜਾਂਦੇ ਤਾਂ ਸਾਤੋਂ ਪਾਪ ਹੁੰਦਾ, ਉੱਥੇ ਜਾਣਾ ਬੰਦ ਕਰੋ। ਅਸੀਂ ਫੋਨ ਤੇ ਆਹ ਕੁਛ ਦੇਖਦੇ ਹਾਂ ਤੇ ਸਾਤੋਂ ਪਾਪ ਹੁੰਦਾ, ਵੇਖਣਾ ਬੰਦ ਕਰੋ। ਜੇ ਅਸੀਂ ਸੁਣਦੇ ਹਾਂ ਤਾਂ ਸਾਤੋਂ ਪਾਪ ਹੁੰਦਾ, ਬੰਦ ਕਰੋ। ਜਿਸ ਪਰਸਨ ਨਾਲ ਗੱਲ ਕਰਕੇ ਤੁਹਾਡੇ ਤੋਂ ਗਲਤ ਵਿਚਾਰ ਆਉਂਦੇ ਨੇ, ਬੰਦ ਕਰੋ। ਹਰ ਉਸ ਗਲਤ ਰਾਹ ਤੋਂ ਮੁੜ ਆਓ ਜਿਹੜਾ ਤੁਹਾਨੂੰ ਪ੍ਰੋਬਲਮ ਦੇ ਵਿੱਚ ਪਾਉਂਦਾ, ਪਰਮੇਸ਼ਰ ਤੋਂ ਦੂਰ ਕਰਦਾ, ਤੁਹਾਡੇ ਸਰੀਰ ਨੂੰ ਬਿਮਾਰੀਆਂ ਲਾਉਂਦਾ ਆ। ਅੱਜ ਤੁਸੀਂ ਪਾਪੀ ਆ, ਪਾਪ ਦੇ ਨਾਲ ਹੀ ਮੁੜ ਆਓ ਔਰ ਕਹੋ ਕਿ ਪ੍ਰਭੂ ਮੈਨੂੰ ਸ਼ੁੱਧ ਕਰ, ਮੈਨੂੰ ਧੋ ਕੇ ਚੰਗਾ ਕਰ। ਜਿਹੜਾ ਚੰਗਾ ਹੋ ਜਾਏਗਾ ਬਚਾ ਲਿਆ ਜਾਵੇਗਾ, ਜਿਹੜਾ ਪਾਪ ਦੇ ਵਿੱਚ ਗਿਰਦਾ ਗਿਰਦਾ ਜਾਵੇਗਾ, ਨਾ ਉਹਨੂੰ ਰੋਗ ਛੱਡਣਗੇ, ਨਾ ਉਹਨੂੰ ਲੋਕ ਛੱਡਣਗੇ, ਨਾ ਹੀ ਉਹਨੂੰ ਸ਼ੈਤਾਨ ਛੱਡੇਗਾ, ਪਰ ਪਰਮੇਸ਼ਰ ਉਹਨੂੰ ਜ਼ਰੂਰ ਛੱਡ ਦੇਵੇਗਾ। ਪਰਮੇਸ਼ਰ ਉਹਦੀ ਫਿਰ ਸਹਾਇਤਾ ਨਾ ਕਰੇਗਾ ਜਿਹੜਾ ਵਾਰ-ਵਾਰ ਪਾਪ 'ਚ ਡਿੱਗਦਾ ਜਾਏਗਾ, ਪਰਮੇਸ਼ਰ ਦੇ ਖਿਲਾਫ ਹੋਏਗਾ, ਪ੍ਰਾਰਥਨਾ ਵਿੱਚ ਨਾ ਬੈਠੇਗਾ ਅਤੇ ਆਪਣੇ ਪੂਰੇ ਸਰੀਰ ਨੂੰ ਹਨੇਰਾ ਕਰ ਲਵੇਗਾ। ਹਾਲੇਲੂਇਆ। ਨੈਕਸਟ ਵਚਨ 'ਚੋਂ ਦੇਖਾਂਗੇ ਪ੍ਰਕਾਸ਼ ਦੀ ਪੋਥੀ 21 ਉਹਦੀ 4 ਨੰਬਰ ਆਇਤ ਨੂੰ, ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ ਅਤੇ ਹੁਣ ਅਗਾਂਹਾਂ ਨੂੰ ਮੌਤ ਨਾ ਹੋਵੇਗੀ, ਨਾ ਅਗਾਂਹਾਂ ਨੂੰ ਸੋਗ, ਨਾ ਰੋਣਾ, ਨਾ ਦੁੱਖ ਹੋਵੇਗਾ, ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਕਿ ਜਿਹੜਾ ਤੌਬਾ ਕਰੇਗਾ, ਪ੍ਰਭੂ ਦੀ ਉਪਾਸਨਾ ਕਰੇਗਾ, ਜਿਹੜਾ ਪਾਪ ਨੂੰ ਲੈ ਕੇ ਮੁੜ ਆਵੇਗਾ ਔਰ ਕਹੇਗਾ ਪ੍ਰਭੂ ਮੈਨੂੰ ਧੋ ਦੇ ਅਤੇ ਸ਼ੁੱਧ ਕਰ, ਮੈਂ ਤੇਰੀ ਹਜ਼ੂਰੀ 'ਚ ਆਇਆ, ਅੱਜ ਤੋਂ ਮੈਂ ਇਹਨਾਂ ਜ਼ਿੰਦਗੀ ਦੇ ਵਿੱਚ, ਇਸ ਪਾਪਾਂ ਭਰੀ ਜ਼ਿੰਦਗੀ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ, ਤਾਂ ਕਹਿੰਦਾ ਜਦੋਂ ਰੋ ਕੇ ਪੁਕਾਰੇਗਾ, ਘੁਟਨੇ ਟੇਕੇਗਾ ਔਰ ਆਪਣੇ ਹੱਥ ਉਠਾਏਗਾ, ਕਹਿੰਦਾ ਯਹੋਵਾ ਉਹਦੀਆਂ ਅੱਖਾਂ ਦੇ ਵਿੱਚੋਂ ਸਾਰੇ ਹੰਝੂ ਪੂੰਝ ਸੁੱਟੇਗਾ। ਹਾਲੇਲੂਇਆ। ਕਹਿੰਦਾ ਫਿਰ ਕੀ ਹੋਏਗਾ? ਜੇ ਉਹ ਬਚੇਗਾ, ਜੇ ਉਹ ਤੌਬਾ ਕਰੇਗਾ, ਪਰਮੇਸ਼ਰ ਦੀ ਹਜ਼ੂਰੀ 'ਚ ਬੈਠਣਾ ਸ਼ੁਰੂ ਕਰੇਗਾ, ਹੱਥ ਉਠਾਉਣਾ ਸ਼ੁਰੂ ਕਰੇਗਾ, ਤਾਂ ਕਹਿੰਦਾ ਫਿਰ ਉਸ ਸਦਾ ਦੇ ਜੀਵਨ 'ਚ ਪਹੁੰਚੇਗਾ ਜਿਹੜਾ ਉਹਨੂੰ ਇਸ ਧਰਤੀ ਦੇ ਉੱਤੇ ਮਰਨ ਤੋਂ ਬਾਅਦ ਮਿਲਣਾ ਆ। ਕਹਿੰਦਾ ਜੋ ਧਰਤੀ 'ਤੇ ਜਿਉਂਦੇ ਜੀ ਉਹ ਮਿਹਨਤ ਕਰ ਲਵੇਗਾ ਕਿ ਉਹਨੂੰ ਸਦਾ ਦਾ ਜੀਵਨ ਮਿਲੇ, ਤਾਂ ਕਹਿੰਦਾ ਉਹ ਉਸ ਜੀਵਨ 'ਚ ਪਹੁੰਚੇਗਾ ਜਿੱਥੇ ਨਾ ਮੌਤ ਹੋਵੇਗੀ, ਨਾ ਹੀ ਸੋਗ ਹੋਵੇਗਾ, ਨਾ ਰੋਣਾ ਅਤੇ ਨਾ ਹੀ ਦੁੱਖ ਹੋਵੇਗਾ। ਹਾਲੇਲੂਇਆ। ਕਹਿੰਦਾ ਇਹ ਸਾਰੀਆਂ ਗੱਲਾਂ ਜਾਂਦੀਆਂ ਰਹਿਣਗੀਆਂ, ਉੱਥੇ ਖੁਸ਼ਹਾਲੀ ਹੋਏਗੀ, ਆਨੰਦ ਹੋਵੇਗਾ, ਕੋਈ ਬਿਮਾਰੀਆਂ ਨਹੀਂ ਹੋਣਗੀਆਂ, ਤੁਹਾਨੂੰ ਨਾ ਮਿਹਨਤ ਕਰਨੀ ਪਵੇਗੀ, ਨਾ ਸ਼ਿਫਟਾਂ ਲਾਉਣੀਆਂ ਪੈਣਗੀਆਂ, ਨਾ ਬਾਹਰ ਜਾਣਾ ਪਵੇਗਾ, ਨਾ ਆਪਣੇ ਪਰਿਵਾਰ ਛੱਡਣੇ ਪੈਣਗੇ, ਨਾ ਤੁਹਾਨੂੰ ਖੂਨ ਪਸੀਨਾ ਵਹਾਉਣਾ ਪਏਗਾ। ਉੱਥੇ ਬਿਨਾਂ ਹੱਥ ਲਾਏ ਤੁਹਾਨੂੰ ਉਹ ਘਰ ਮਿਲੇਗਾ ਜਿਹੜਾ ਸਦਾ ਤੱਕ ਕਾਇਮ ਰਹੇਗਾ, ਜਿਹਨੂੰ ਨਾ ਰੋਗ ਲੱਗਣਗੇ, ਨਾ ਬਿਮਾਰੀਆਂ ਲੱਗਣਗੀਆਂ। ਉਹ ਸਦਾ ਲਈ ਤ੍ਰਿਪਤ, ਖੁਸ਼, ਖੁਸ਼ਹਾਲੀ ਦੇ ਨਾਲ, ਆਨੰਦ ਦੇ ਨਾਲ, ਪਰਮੇਸ਼ਰ ਦੇ ਨਾਲ ਸਵਰਗ ਦੇ ਵਿੱਚ ਰਾਜ ਕਰੇਗਾ। ਹਾਲੇਲੂਇਆ। ਪਰ ਉਹਦੇ ਲਈ ਸਾਨੂੰ ਇਸ ਧਰਤੀ ਦੇ ਉੱਤੇ ਜਿਉਂਦੇ ਹੋਏ ਉਹ ਮਿਹਨਤ ਕਰਨੀ ਪਵੇਗੀ ਜਿਹਦੇ ਨਾਲ ਪਰਮੇਸ਼ਰ ਸਾਡੇ ਤੋਂ ਪ੍ਰਸੰਨ ਹੋਵੇ ਅਤੇ ਸਾਡੀਆਂ ਅੱਖਾਂ 'ਚੋਂ ਹੰਝੂ ਪੂੰਝੇ। ਸਾਰਾ ਦਾ ਸਾਰਾ ਸਰਕਲ ਪਰਮੇਸ਼ਰ ਤੋਂ ਸ਼ੁਰੂ ਅਤੇ ਪਰਮੇਸ਼ਰ ਤੇ ਹੀ ਖਤਮ ਆ।
ਇਸ ਸਰਕਲ ਦੇ ਰਾਹ ਦੇ ਵਿੱਚ ਆਸੇ-ਪਾਸੇ ਅਸੀਂ ਹੋ ਜਾਂਦੇ ਹਾਂ, ਪਰ ਜਿਹੜਾ ਇਸ ਸਰਕਲ ਦੀ ਲਾਈਨ ਲਾਈਨ ਤੇ ਤੁਰਿਆ ਆਵੇਗਾ, ਪਰਮੇਸ਼ਰ ਤੋਂ ਨਿਕਲ ਕੇ ਫਿਰ ਪਰਮੇਸ਼ਰ ਨਾਲ ਹੀ ਮਿਲ ਜਾਵੇਗਾ। ਅੱਜ ਅਸੀਂ ਸਾਰੇ ਜਾਣਦੇ ਕਿ ਅਸੀਂ ਪਰਮੇਸ਼ਰ ਤੋਂ ਹੀ ਨਿਕਲੇ ਹਾਂ, ਪਰ ਅਸੀਂ ਪਰਮੇਸ਼ਰ ਤੋਂ ਨਿਕਲ ਕੇ ਜੰਗਲਾਂ ਵਿੱਚ ਭਟਕੇ ਹੋਏ ਹਾਂ, ਸਾਨੂੰ ਹੁਣ ਘਰ ਦਾ ਰਾਹ ਨਹੀਂ ਦਿਖਦਾ। ਤਾਂ ਜਿਹੜੇ ਮੁੜਨਗੇ ਪਰਮੇਸ਼ਰ ਵੱਲ, ਪਰਮੇਸ਼ਰ ਉਹਨਾਂ ਨੂੰ ਸੰਭਾਲ ਲਵੇਗਾ। ਉਹਨਾਂ ਦੀ ਸਾਰੀ ਭਟਕਣ ਤੋਂ, ਜੋ ਧਰਤੀ ਤੇ ਉਹਨਾਂ ਨੇ ਦੁੱਖ ਭੋਗੇ ਨੇ, ਉਹਨਾਂ ਸਾਰਿਆਂ ਨੂੰ ਮਿਟਾ ਦੇਵੇਗਾ ਔਰ ਅਜਿਹਾ ਜੀਵਨ ਦੇਵੇਗਾ ਕਿ ਉਹ ਯਾਦ ਵੀ ਨਾ ਕਰਨਗੇ ਕਿ ਧਰਤੀ ਤੇ ਅਸੀਂ ਕੀ ਦੁੱਖ ਭੋਗੇ। ਉਹ ਅਜਿਹਾ ਆਨੰਦ ਹੋਵੇਗਾ ਕਿ ਉਹਨਾਂ ਨੂੰ ਆਪਣੇ ਦੁੱਖ ਹੀ ਭੁੱਲ ਜਾਣਗੇ। ਉਹ ਅਜਿਹਾ ਖੁਸ਼ਹਾਲ ਅਤੇ ਆਨੰਦਿਤ ਮਾਹੌਲ ਹੋਵੇਗਾ ਕਿ ਉਹਨਾਂ ਨੂੰ ਆਪਣੇ ਹੰਝੂ ਦੀ ਵਹਾਈ ਇੱਕ ਵੀ ਬੂੰਦ ਯਾਦ ਨਾ ਰਵੇਗੀ। ਹਾਲੇਲੂਇਆ। ਤਾਂ ਸਾਨੂੰ ਚਾਹੀਦਾ ਕਿ ਅਸੀਂ ਪਰਮੇਸ਼ਰ ਦੀ ਉਪਾਸਨਾ ਕਰੀਏ, ਉਹਦਾ ਧੰਨਵਾਦ ਕਰੀਏ, ਉਹਦੇ ਨਾਲ ਮਿਲੇ ਰਹੀਏ, ਕਿਉਂਕਿ ਉਹ ਤੋਂ ਸ਼ੁਰੂ ਅਤੇ ਉੱਤੇ ਹੀ ਖਤਮ ਆ। ਉਹੀ ਆਦਿ ਅਤੇ ਅੰਤ ਆ। ਉਹਦੇ ਬਿਨਾਂ ਅਸੀਂ ਕੁਝ ਨਾ ਪ੍ਰਾਪਤ ਕਰ ਸਕਦੇ, ਨਾ ਕੁਝ ਹਾਸਿਲ ਕਰ ਸਕਦੇ, ਨਾ ਹੀ ਕੁਝ ਕਰ ਸਕਦੇ ਹਾਂ, ਕਿਉਂਕਿ ਉਹੀ ਸਾਡੀ ਤਾਕਤ, ਬਲ ਅਤੇ ਸਾਮਰਥ ਹੈ। ਹਾਲੇਲੂਇਆ। ਤਾਂ ਅੱਜ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ ਧੰਨਵਾਦ ਕਰਦੇ ਹਾਂ ਅੱਜ ਦੀ ਸ਼ਾਮ ਦੇ ਲਈ ਪਰਮੇਸ਼ਰ ਪਿਤਾ, ਜੋ ਦਿਨ ਭਰ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਸਹਾਇਤਾ ਕੀਤੀ, ਸਾਡੇ ਰਾਹਾਂ ਨੂੰ ਸਿੱਧਾ ਕੀਤਾ ਪਿਤਾ। ਅੱਜ ਅਸੀਂ ਤੁਹਾਡੇ ਭਵਨਾਂ ਦੇ ਵਿੱਚ ਪਹੁੰਚੇ ਪਿਤਾ, ਤੁਹਾਡੇ ਪਵਿੱਤਰ ਵਚਨਾਂ ਨੂੰ ਸੁਣਿਆ ਤੇ ਗੁਣਗਾਨ ਕੀਤਾ ਪ੍ਰਭੂ ਜੀ। ਅੱਜ ਦੇ ਦਿਨ ਦਾ ਪ੍ਰਤੀਫਲ ਸਾਡੀ ਜ਼ਿੰਦਗੀਆਂ 'ਚ ਲੈ ਕੇ ਆਉਣਾ ਖੁਦਾਵੰਦ, ਜੋ ਵੀ ਪੜ੍ਹਿਆ ਸੁਣਿਆ ਗਿਆ ਵਚਨ ਹੈ ਪਿਤਾ, ਉਹ ਸਾਡੇ ਤੋਂ ਚੁਰਾਇਆ ਨਾ ਜਾਵੇ, ਪਰ ਸਾਡੇ ਦਿਲ ਦੀਆਂ ਤਖਤੀਆਂ ਤੇ ਲਿਖਿਆ ਜਾਵੇ। ਤੁਹਾਡੇ ਲੋਕਾਂ ਦੇ ਨਾਲ ਸੰਗਤੀ ਕਰਨਾ ਸਾਡੇ ਲਈ ਬਲੇਸਿੰਗ ਦਾ ਕਾਰਨ ਬਣੇ ਖੁਦਾਵੰਦ। ਧਰਮੀਆਂ ਦੇ ਵਿੱਚ ਬੈਠਣਾ ਤੁਹਾਨੂੰ ਪਸੰਦ ਹੈ ਪਿਤਾ, ਤਾਂ ਸਾਡੀ ਮਦਦ ਕਰੋ ਖੁਦਾਵੰਦ, ਤੋਂ ਅੱਜ ਅਸੀਂ ਹੁਣ ਤੋਂ ਲੈ ਕੇ ਸਦਾ ਤੱਕ ਧਰਮੀਆਂ ਦੀ ਸੰਗਤੀ ਵਿੱਚ ਬੈਠੀਏ ਤੇ ਉਹਨਾਂ ਦੇ ਨਾਲ ਮਿਲ ਕੇ ਤੁਹਾਡੀ ਆਰਾਧਨਾ ਕਰੀਏ, ਕਿਉਂਕਿ ਤੁਸੀਂ ਵਚਨ ਦੇ ਵਿੱਚ ਕਿਹਾ ਹੈ ਖੁਦਾਵੰਦ ਕਿ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ। ਖੁਦਾਵੰਦ, ਅੱਜ ਤੋਂ ਸਾਡੇ ਮੂੰਹ ਤੁਹਾਡੇ ਧੰਨਵਾਦ ਦੇ ਲਈ ਖੋਲ੍ਹੇ ਜਾਣ, ਸਾਡੇ ਸਿਰ ਤੁਹਾਡੀ ਹਜ਼ੂਰੀ 'ਚ ਝੁਕਾਏ ਜਾਣ ਪਿਤਾ, ਸਾਡੇ ਹੱਥ ਤੁਹਾਡੀ ਹਜ਼ੂਰੀ 'ਚ ਉਠਾਏ ਜਾਣ ਖੁਦਾਵੰਦ, ਤਾਂ ਜੋ ਅਸੀਂ ਤੁਹਾਡਾ ਧੰਨਵਾਦ ਕਰੀਏ, ਤੁਹਾਡੀ ਮਹਿਮਾ ਕਰੀਏ, ਤੁਹਾਨੂੰ ਪ੍ਰਾਪਤ ਕਰ ਲਈਏ ਪਰਮੇਸ਼ਰ ਪਿਤਾ। ਤੁਸੀਂ ਸਾਡੇ ਰੋਟੀ ਅਤੇ ਪਾਣੀ ਉੱਤੇ ਬਰਕਤ ਦਿਓ ਖੁਦਾਵੰਦ। ਅੱਜ ਜਿੰਨੇ ਵੀ ਭੈਣ ਭਾਈ ਅੱਜ ਇਹਨਾਂ ਵਚਨਾਂ ਨੂੰ ਸੁਣ ਰਹੇ ਨੇ ਖੁਦਾਵੰਦ, ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਰੋਗਾਂ ਬਿਮਾਰੀਆਂ ਤੋਂ ਆਜ਼ਾਦ ਕਰੋ ਪ੍ਰਭੂ ਜੀ। ਖਾਸ ਤੌਰ ਤੇ ਪੇਟ ਦੀਆਂ ਸਾਰੀਆਂ ਬਿਮਾਰੀਆਂ, ਪੇਟ ਦੀ ਗੈਸ, ਐਸਿਡਿਟੀ, ਅਲਸਰ ਅਤੇ ਸਾਰੇ ਰੋਗਾਂ ਤੋਂ ਅੱਜ ਹੀ ਇਹਨਾਂ ਨੂੰ ਆਜ਼ਾਦ ਕਰੋ ਪਿਤਾ ਪਰਮੇਸ਼ਰ। ਇਹਨਾਂ ਦੇ ਪੇਟ ਦੇ ਵਿੱਚ ਜੋ ਵੀ ਬਿਮਾਰੀਆਂ ਨੇ ਖੁਦਾਵੰਦ, ਅੱਜ ਹੀ ਤੁਹਾਡੇ ਸੱਜੇ ਹਰ ਫਤਿਹਮੰਦ ਹੱਥ ਦੇ ਵਸੀਲੇ ਇਹਨਾਂ ਦੇ ਪੇਟ ਦੇ ਸਾਰੇ ਦੇ ਸਾਰੇ ਹੀ ਰੋਗ ਇਸੇ ਸਮੇਂ ਖਤਮ ਹੋ ਜਾਣ ਖੁਦਾਵੰਦ। ਤੁਸੀਂ ਵਚਨ ਦੇ ਵਿੱਚ ਕਿਹਾ ਪਿਤਾ ਪਰਮੇਸ਼ਰ ਕਿ ਆਪਣੇ ਢਿੱਲਿਆਂ ਹੱਥਾਂ ਤੇ ਕਮਜ਼ੋਰ ਗੋਡਿਆਂ ਨੂੰ ਮਜ਼ਬੂਤ ਕਰੋ। ਅੱਜ ਤੋਂ ਇਹ ਸਭ ਦੇ ਸਭ ਆਪਣੇ ਆਪ ਵਿੱਚ ਮਜ਼ਬੂਤੀ ਫੜਨ ਪਿਤਾ, ਤੁਹਾਡੇ ਨਾਮ ਦੇ ਵਿੱਚ ਵਧਣ ਤੇ ਤੁਹਾਡੀ ਮਹਿਮਾ ਔਰ ਵਡਿਆਈ ਕਰਨ ਖੁਦਾਵੰਦ। ਅੱਜ ਤੋਂ ਇਹਨਾਂ ਦਾ ਬੈਠਣਾ ਉੱਠਣਾ ਤੁਹਾਨੂੰ ਪਸੰਦ ਆਵੇ, ਇਹਨਾਂ ਦੇ ਪ੍ਰਾਰਥਨਾ ਦੇ ਸਮੇਂ ਦੇ ਵਿੱਚ ਕੋਈ ਵੀ ਸ਼ੈਤਾਨੀ ਸ਼ਕਤੀ ਇਹਨਾਂ ਨੂੰ ਕਮਜ਼ੋਰ ਨਾ ਕਰ ਸਕੇ ਖੁਦਾਵੰਦ। ਤੁਹਾਡਾ ਆਤਮਾ ਇਹਨਾਂ ਨੂੰ ਬਲੈਸ ਕਰੇ, ਆਜ਼ਾਦ ਕਰੇ, ਚੰਗਿਆਂ ਕਰੇ। ਤੁਹਾਡੀ ਸਦਾ ਦੀ ਦਇਆ ਇਹਨਾਂ ਦੀ ਜ਼ਿੰਦਗੀ 'ਚ ਸਦਾ ਤੱਕ ਉਤਰ ਆਵੇ ਪਿਤਾ ਜੀ। ਤੁਹਾਡਾ ਫਤਿਹਮੰਦ ਕਰਨ ਵਾਲਾ ਹੱਥ ਇਹਨਾਂ ਨੂੰ ਫਤਿਹਮੰਦ ਕਰੇ ਪਿਤਾ ਪਰਮੇਸ਼ਰ।
ਤੁਹਾਡੇ ਲਹੂ ਦੀਆਂ ਵਾਲਾਂ ਇਹਨਾਂ ਦੇ ਸਭ ਦੇ ਚਾਰ ਚੁਫੇਰੇ ਲਗਾਉਣੇ ਪਿਤਾ। ਅੱਜ ਹੀ ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਰੋਗਾਂ ਤੋਂ, ਖਾਸ ਕਰਕੇ ਪੇਟ ਦੀਆਂ ਬਿਮਾਰੀਆਂ ਤੋਂ ਇਹਨਾਂ ਨੂੰ ਆਜ਼ਾਦ ਕਰੋ ਪ੍ਰਭੂ ਜੀ। ਇਹਨਾਂ ਦੇ ਪੈਰਾਂ ਨੂੰ ਸਿੱਧੇ ਰਾਹਾਂ ਵੱਲ ਲੈ ਚਲੋ ਪਿਤਾ, ਪਾਪ ਦੇ ਰਾਹਾਂ ਤੋਂ ਮੋੜ ਲਿਆਓ ਪ੍ਰਭੂ ਜੀ, ਗਲਤ ਸੰਗਤੀ ਤੋਂ ਆਜ਼ਾਦ ਕਰੋ ਖੁਦਾਵੰਦ, ਤਾਂ ਜੋ ਇਹਨਾਂ ਵਿੱਚੋਂ ਇੱਕ ਵੀ ਨਾਸ਼ ਨਾ ਹੋਵੇ। ਬਹੁਤੇ ਘਰ ਪਰਿਵਾਰ ਨੇ ਪਿਤਾ ਪਰਮੇਸ਼ਰ ਜੋ ਪ੍ਰਾਰਥਨਾ ਦੇ ਵੱਲੋਂ ਵਾਂਝੇ ਰਹਿ ਕੇ ਆਪਣੀ ਆਸ਼ੀਸ਼ ਨੂੰ ਗਵਾ ਲੈਂਦੇ, ਖੁਦਾਵੰਦ ਇਹਨਾਂ ਦੀ ਆਸ਼ੀਸ਼ ਨੂੰ ਗਵਾਓ ਨਾ ਪਿਤਾ, ਪਰ ਇਹਨਾਂ ਦੀ ਆਸ਼ੀਸ਼ ਇਹਨਾਂ ਦੇ ਹੱਥਾਂ ਦੇ ਵਿੱਚ ਕਾਇਮ ਰਵੇ, ਤੁਹਾਡੇ ਪਵਿੱਤਰ ਰਾਜ ਵਿੱਚ ਬਣੀ ਰਵੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਆਸ਼ੀਸ਼, ਬਰਕਤ ਦੇ ਵਸੀਲੇ ਪੂਰਾ ਘਰ ਪਰਿਵਾਰ ਬਲੈਸ ਕੀਤਾ ਜਾਵੇ, ਪੂਰੇ ਘਰਾਣੇ ਬਲੈਸ ਕੀਤੇ ਜਾਣ ਖੁਦਾਵੰਦ। ਅੱਜ ਜੋ ਵੀ ਭੈਣ ਭਾਈ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਰੋ ਕੁਰਲਾ ਰਹੇ ਨੇ ਖੁਦਾਵੰਦ, ਤੁਹਾਡੇ ਅੱਗੇ ਦੁਹਾਈ ਦਿੰਦੇ ਨੇ ਪਰਮੇਸ਼ਰ ਪਿਤਾ, ਅੱਜ ਇਹਨਾਂ ਦੀ ਦੁਹਾਈ ਨੂੰ ਤੁਸੀਂ ਸੁਣੋ ਪਿਤਾ ਜੀ। ਅੱਜ ਇਹਨਾਂ ਦੇ ਵਿੱਚੋਂ ਸਾਰੇ ਰੋਗਾਂ ਬਿਮਾਰੀਆਂ ਨੂੰ ਬਾਹਰ ਕੱਢ ਕੇ ਇਹਨਾਂ ਦੇ ਅੱਖਾਂ ਦੀਆਂ ਹਰ ਇੱਕ ਹੰਝੂ ਨੂੰ ਪੂੰਝ ਸੁੱਟੋ ਪਿਤਾ ਪਰਮੇਸ਼ਰ। ਤੁਸੀਂ ਇਹਨਾਂ ਨੂੰ ਦੁੱਖਾਂ, ਪਰੇਸ਼ਾਨੀਆਂ ਔਰ ਬਿਮਾਰੀਆਂ ਤੋਂ ਆਜ਼ਾਦ ਕਰੋ ਖੁਦਾਵੰਦ। ਸਾਰਾ ਰੋਣਾ, ਸਾਰਾ ਦੁੱਖ, ਸੋਗ ਅੱਜ ਹੀ ਬਦਲ ਜਾਵੇ ਪਿਤਾ ਪਰਮੇਸ਼ਰ। ਸਾਰੇ ਰੋਗ ਅੱਜ ਇਹਨਾਂ ਨੂੰ ਛੱਡਣ ਅਤੇ ਆਜ਼ਾਦ ਕਰਨ। ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ, ਜੋ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਮੈਂ ਆਪਣਾ ਵਚਨ ਭੇਜ ਕੇ ਤੁਹਾਨੂੰ ਚੰਗਾ ਕਰਾਂਗਾ।
ਖੁਦਾਵੰਦ, ਅੱਜ ਆਪਣਾ ਵਚਨ ਭੇਜੋ ਪਿਤਾ ਪਰਮੇਸ਼ਰ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ। ਪੇਟ ਦੇ ਸਾਰੇ ਰੋਗ ਉਹਨਾਂ ਨੂੰ ਛੱਡਣ ਅਤੇ ਦਫਾ ਦੂਰ ਹੋ ਜਾਣ ਖੁਦਾਵੰਦ। ਖਾਸ ਕਰਕੇ ਪ੍ਰਾਰਥਨਾ ਕਰਦੇ ਉਹਨਾਂ ਭੈਣਾਂ ਭਾਈਆਂ ਦੇ ਲਈ ਪ੍ਰਭੂ ਜੀ, ਜਿਨ੍ਹਾਂ ਨੇ ਆਪਣੀ ਪ੍ਰੇਅਰ ਰਿਕੁਐਸਟ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਭੇਜੀ ਹੈ ਪਿਤਾ ਜੀ।
ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਰਣਜੀਤ ਸਿੰਘ ਲਈ ਪ੍ਰਭੂ ਜੀ, ਜੋ ਵੀ ਉਹਨਾਂ ਦੇ ਸਰੀਰ ਦੇ ਉੱਤੇ ਈਵਲ ਅਟੈਕ ਹੋ ਰਹੇ ਨੇ ਖੁਦਾਵੰਦ, ਹਰ ਸ਼ੈਤਾਨੀ ਹਮਲਿਆਂ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਖੁਦਾਵੰਦਾ। ਇਹਨਾਂ ਦੇ ਘਰ ਪਰਿਵਾਰ ਵਿੱਚ ਤੁਹਾਡੀ ਦਇਆ, ਕਿਰਪਾ, ਭਲਾਈ ਹੋਵੇ ਪਿਤਾ ਪਰਮੇਸ਼ਰ। ਤੁਹਾਡੇ ਦੂਤ ਇਹਨਾਂ ਦੀ ਰੱਖਿਆ ਹਿਫਾਜ਼ਤ ਕਰਨ ਖੁਦਾਵੰਦ। ਸਾਹਿਲ ਦੇ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਕੀਤੀ ਜਾਵੇ, ਰੱਦ ਕੀਤੀ ਜਾਵੇ ਖੁਦਾਵੰਦਾ। ਰੀਤਿਕਾ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਭੈਣ ਪ੍ਰੈਗਨੈਂਟ ਨੇ ਖੁਦਾਵੰਦ, ਇਹਨਾਂ ਦੀ ਪ੍ਰੈਗਨੈਂਸੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ, ਦਰਦਾਂ ਪੀੜਾਂ ਤੋਂ ਆਜ਼ਾਦ ਕਰਨਾ, ਜੋ ਇਹਨਾਂ ਨੂੰ ਵੋਮਿਟਿੰਗਸ ਲੱਗਦੀਆਂ ਨੇ ਖੁਦਾਵੰਦ, ਹਰ ਇੱਕ ਰੋਗ, ਬਿਮਾਰੀ, ਕਮਜ਼ੋਰੀ ਤੋਂ ਇਸ ਭੈਣ ਨੂੰ ਫ੍ਰੀ ਕਰਨਾ ਔਰ ਆਜ਼ਾਦ ਕਰਨਾ ਪਿਆਰੇ ਪਰਮੇਸ਼ਰ। ਦੁਆ ਕਰਦੇ ਖੁਦਾਵੰਦ ਤੁਹਾਡੇ ਬੇਟੇ ਰਣਜੀਤ ਕੁਮਾਰ ਲਈ ਪਿਆਰੇ ਪ੍ਰਭੂ ਜੀ, ਜੋ ਇਹਨਾਂ ਦੇ ਘਰ ਪਰਿਵਾਰ ਵਿੱਚ ਜਾਦੂ ਟੂਣਾ ਕੀਤਾ ਜਾ ਰਿਹਾ ਖੁਦਾਵੰਦ, ਹਰ ਇੱਕ ਜਾਦੂ ਟੂਣਾ ਯਿਸੂ ਨਾਮ 'ਚ ਰੱਦ ਹੋ ਜਾਵੇ, ਕੈਂਸਲ ਹੋ ਜਾਵੇ, ਬੇਅਸਰ ਹੋ ਜਾਵੇ ਖੁਦਾਵੰਦ। ਤੁਹਾਡਾ ਆਤਮਾ ਇਹਨਾਂ ਦੇ ਅੰਦਰ ਕੰਮ ਕਰੇ ਪਿਆਰੇ ਪਰਮੇਸ਼ਰ। ਹਰ ਇੱਕ ਜਾਦੂ ਟੂਣੇ ਦੀ ਸਪਿਰਿਟ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਕੈਂਸਲ ਹੋ ਜਾਵੇ ਪਿਆਰੇ ਪ੍ਰਭੂ ਜੀ। ਸਰਬਜੀਤ ਕੌਰ ਲਈ ਦੁਆ ਕਰਦੇ ਹਾਂ, ਹਰ ਇੱਕ ਸ਼ੂਗਰ ਦਾ ਰੋਗ ਔਰ ਬੁਖਾਰ ਯਿਸੂ ਨਾਮ 'ਚ ਦੂਰ ਹੋ ਜਾਵੇ ਪਿਆਰੇ ਪਰਮੇਸ਼ਰ। ਇਹ ਭੈਣ ਇਸ ਸਮੇਂ ਚੰਗੇ ਕੀਤੇ ਜਾਣ ਖੁਦਾ, ਹਰ ਇੱਕ ਰੋਗ ਬਿਮਾਰੀ ਤੋਂ ਆਜ਼ਾਦ ਕੀਤੇ ਜਾਣ ਪਿਆਰੇ ਪਰਮੇਸ਼ਰ। ਬਲਜੀਤ ਸਿੰਘ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਹਨਾਂ ਦੇ ਮੈਰਿਜ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਸੱਚੀ ਸਹਾਇਤਾ ਨੂੰ ਇਸ ਭਰਾ ਦੀ ਜ਼ਿੰਦਗੀ 'ਚ ਭੇਜਣਾ ਪਿਆਰੇ ਪ੍ਰਭੂ। ਸੰਤੋਸ਼ ਲਈ ਦੁਆ ਕਰਦੇ, ਇਹਨਾਂ ਦੇ ਪੇਟ ਦੇ ਸਾਰੇ ਹੀ ਰੋਗ ਯਿਸੂ ਨਾਮ 'ਚ ਦੂਰ ਹੋ ਜਾਣ ਖੁਦਾਵੰਦ। ਪੇਟ ਦੇ ਵਿੱਚ ਹਰ ਤਰ੍ਹਾਂ ਦੀ ਐਸਿਡਿਟੀ ਔਰ ਗੈਸ ਨੂੰ ਯਿਸੂ ਨਾਮ 'ਚ ਦੂਰ ਕਰਦੇ ਪਿਆਰੇ ਪਰਮੇਸ਼ਰ। ਵਰਿੰਦਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਤੇ ਇਹਨਾਂ ਦਾ ਪਰਿਵਾਰ ਆਪਣੇ ਮਾਂ-ਬਾਪ ਦੇ ਨਾਲ ਕੰਟੈਕਟ ਨਹੀਂ ਕਰ ਰਹੇ ਖੁਦਾ, ਇਹਨਾਂ ਦੇ ਮਨ ਨੂੰ ਬਦਲੋ ਪਿਆਰੇ ਪਰਮੇਸ਼ਰ, ਤਾਂ ਜੋ ਇਹ ਆਪਣੇ ਮਾਂ-ਬਾਪ ਦੇ ਨਾਲ ਕੰਟੈਕਟ ਕਰ ਸਕਣ ਪਿਆਰੇ ਪਰਮੇਸ਼ਰ ਪਿਤਾ। ਰਾਣੀ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਜੋ ਇਹਨਾਂ ਦੇ ਘਰ ਵਿੱਚ ਡਾਈਵੋਰਸ ਦੀ ਗੱਲ ਚੱਲ ਰਹੀ ਪਿਆਰੇ ਪਰਮੇਸ਼ਰ, ਇਸ ਭੈਣ ਦੇ ਮਨ ਨੂੰ ਬਦਲੋ ਪਿਆਰੇ ਪ੍ਰਭੂ, ਇਹ ਆਪਣੇ ਘਰ ਦਾ ਚੰਗਾ ਪ੍ਰਬੰਧ ਕਰਨ ਵਾਲੇ ਹੋ ਜਾਣ, ਹਰ ਤਰ੍ਹਾਂ ਦਾ ਡਾਈਵੋਰਸ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਪਿਆਰੇ ਪ੍ਰਭੂ ਜੀ। ਕੁਲਵਿੰਦਰ ਕੌਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਦੇ ਘਰ ਵਿੱਚ ਹਰ ਇੱਕ ਜਨ ਨੂੰ ਚੰਗੀ ਸਿਹਤ ਦੇ ਨਾਲ ਬਲੈਸ ਕਰਨਾ ਖੁਦਾ। ਤੁਹਾਡੀ ਕਿਰਪਾ, ਆਸ਼ੀਸ਼, ਦਇਆ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਇਸ ਭੈਣ ਦੀ ਜ਼ਿੰਦਗੀ 'ਚ ਹੋਵੇ। ਸੁਰਈਆ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਇਸ ਭੈਣ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ ਪਿਆਰੇ ਪਰਮੇਸ਼ਰ, ਸਰੀਰਕ ਰੋਗ, ਬਿਮਾਰੀਆਂ, ਕਮੀਆਂ, ਘਟੀਆਂ, ਕਮਜ਼ੋਰੀਆਂ ਨੂੰ ਦੂਰ ਕਰੋ ਪਿਆਰੇ ਪ੍ਰਭੂ ਜੀ। ਸੌਰਵ ਔਰ ਅਨੁਰਾਧਾ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਜ਼ਿੰਦਗੀ 'ਚ ਤੁਹਾਡੀ ਪਵਿੱਤਰ ਮਰਜ਼ੀ ਹੈ ਖੁਦਾ, ਆਪਣੀ ਹੀ ਪਾਕ ਪਵਿੱਤਰ ਮਰਜ਼ੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਖੁਦਾਵੰਦ। ਅਗਰ ਤੁਸੀਂ ਇਹਨਾਂ ਨੂੰ ਜੋੜਿਆ ਪਿਤਾ ਪਰਮੇਸ਼ਰ, ਇਹਨਾਂ ਦੇ ਰਿਸ਼ਤੇ ਨੂੰ ਸਫਲ ਹੋਣ 'ਚ ਇਹਨਾਂ ਦੀ ਮਦਦ ਕਰੋ ਖੁਦਾ। ਅਗਰ ਤੁਸੀਂ ਇਹਨਾਂ ਲਈ ਕਿਸੇ ਹੋਰ ਸਹਾਇਕਨ ਨੂੰ ਜੋੜਿਆ ਤੇ ਸਾਥੀ ਨੂੰ ਜੋੜਿਆ ਪਿਤਾ, ਇਹਨਾਂ ਦੇ ਰਿਸ਼ਤੇ ਨੂੰ ਉਸ ਜਗ੍ਹਾ ਤੇ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਪਿਆਰੇ ਪ੍ਰਭੂ ਜੀ। ਬਗੀਚਾ ਸਿੰਘ ਲਈ ਦੁਆ ਕਰਦੇ ਖੁਦਾਵੰਦ, ਉਹਨਾਂ ਦੇ ਸਰੀਰ ਦੇ ਉੱਤੇ ਜੋ ਵੀ ਜ਼ਖਮ, ਦਰਦ, ਬਿਮਾਰੀ ਹੈ ਪਿਤਾ, ਹਰ ਇੱਕ ਜ਼ਖਮਾਂ, ਰੋਗਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਇਸ ਭਰਾ ਨੂੰ ਆਜ਼ਾਦ ਕਰਦੇ ਪਿਆਰੇ ਪਰਮੇਸ਼ਰ ਪਿਤਾ। ਮਨਦੀਪ ਕੌਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਇਸ ਭੈਣ ਦੀ ਜ਼ਿੰਦਗੀ ਦੇ ਨਵੇਂ-ਨਵੇਂ ਰਾਸਤਿਆਂ ਨੂੰ ਤੁਸੀਂ ਖੋਲ੍ਹਣਾ ਪਿਆਰੇ ਪਰਮੇਸ਼ਰ। ਜੋ ਵੀ ਇਹਨਾਂ ਦੀ ਜ਼ਿੰਦਗੀ 'ਚ ਤੁਹਾਡੀ ਪਾਕ ਮਰਜ਼ੀ ਹੈ ਪਿਤਾ, ਉਸ ਪਾਕ ਮਰਜ਼ੀ ਨੂੰ ਇਸ ਭੈਣ ਦੀ ਜ਼ਿੰਦਗੀ 'ਚ ਪੂਰਿਆਂ ਕਰਨਾ ਪਿਆਰੇ ਪਰਮੇਸ਼ਰ। ਘਰ ਦਾ ਹਰ ਇੱਕ ਜਨ ਤੁਹਾਡੇ ਨਾਮ ਦਾ ਵਿਸ਼ਵਾਸੀ ਹੋਵੇ ਪਿਤਾ, ਪੂਰੇ ਪਰਿਵਾਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਹੋਵੇ ਖੁਦਾ। ਜਿਸ ਰਾਹ ਨੂੰ ਤੁਸੀਂ ਇਸ ਭੈਣ ਦੇ ਲਈ ਚੁਣਿਆ ਖੁਦਾ, ਉਸ ਰਾਹ ਦੇ ਵੱਲ ਇਸ ਭੈਣ ਨੂੰ ਲੈ ਚੱਲੋ ਪਿਆਰੇ ਪ੍ਰਭੂ ਜੀ। ਅਮਰਜੀਤ ਸਿੰਘ ਔਰ ਪਿੰਕੀ ਲਈ ਦੁਆ ਕਰਦੇ ਖੁਦਾ, ਇਸ ਪੂਰੇ ਪਰਿਵਾਰ ਨੂੰ ਆਜ਼ਾਦ ਕਰੋ, ਚੰਗਿਆਂ ਕਰੋ, ਫ੍ਰੀ ਕਰੋ। ਹਰ ਇੱਕ ਜਕੜਨ, ਹਰ ਇੱਕ ਰੋਗ, ਬੰਧਨ, ਬਿਮਾਰੀ ਯੀਸ਼ੂ ਨਾਮ ਦੇ ਵਿੱਚ ਕੈਂਸਲ ਹੋ ਜਾਵੇ ਪਿਆਰੇ ਪਰਮੇਸ਼ਰ ਪਿਤਾ। ਗੁਰਜੀਤ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਪਿਤਾ ਪਰਮੇਸ਼ਰ ਇਹਨਾਂ ਦਾ ਮੈਡੀਕਲ ਹੈ ਖੁਦਾ, ਇਹਨਾਂ ਦੀ ਜੌਬ ਦੇ ਵਿੱਚ ਹੋਣ ਵਾਲੇ ਉਸ ਹਰ ਇੱਕ ਮੈਡੀਕਲ ਰਿਪੋਰਟ ਨੂੰ ਯੀਸ਼ੂ ਨਾਮ ਦੇ ਵਿੱਚ ਨਾਰਮਲ ਕਰਦੇ ਹਾਂ ਔਰ ਇਸ ਜੌਬ ਨੂੰ ਪੱਕੇ ਤਰੀਕੇ ਨਾਲ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਪਿਆਰੇ ਪਰਮੇਸ਼ਰ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ ਹੋਏ ਪਿਆਰੇ ਪਰਮੇਸ਼ਰ, ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਜਲ ਤੇਲ ਆਮ ਜਲ ਤੇਲ ਨਹੀਂ ਹੈ ਪਿਤਾ ਪਰਮੇਸ਼ਰ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਤਾ ਪਰਮੇਸ਼ਰ। ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਵੀ ਪਿਤਾ ਪਰਮੇਸ਼ਰ ਕਿਸੇ ਰੋਗ ਬਿਮਾਰੀ ਤੇ ਲਗਾਇਆ ਜਾਵੇ, ਸਾਰੇ ਰੋਗ, ਬੰਧਨ, ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੀ ਰਹੇ ਪਿਆਰੇ ਪ੍ਰਭੂ ਜੀ। ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਤਾ, ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਪ੍ਰਭੂ ਜੀ, ਸਾਰੇ ਰੋਗ ਬਿਮਾਰੀਆਂ ਤੋਂ ਆਜ਼ਾਦ ਕਰਦੇ ਮਹਾਨ ਖੁਦਾਵੰਦ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਜੈ ਮਸੀਹ ਦੀ। ਇਸ ਵਚਨ ਪ੍ਰਾਰਥਨਾ ਨੂੰ ਸੁਣਨਾ ਆਪ ਸਭ ਲਈ ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣੇ। ਤੁਸੀਂ ਸਾਡੇ ਨਾਲ ਦਿਨ ਦੀਆਂ ਸਾਰੀਆਂ ਪ੍ਰਾਰਥਨਾਵਾਂ ਵਿੱਚ ਸ਼ਾਮਿਲ ਹੋ ਸਕਦੇ ਹੋ। ਸਾਡੀਆਂ ਸਾਰੀਆਂ ਪ੍ਰਾਰਥਨਾਵਾਂ ਦਾ ਟਾਈਮ ਟੇਬਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਸਵੇਰ ਦੀ ਪ੍ਰਾਰਥਨਾ ਸਵੇਰੇ 3:30 ਵਜੇ, ਆਤਮਿਕ ਖੁਰਾਕ ਸਵੇਰੇ 10 ਵਜੇ, ਦੁਪਹਿਰ ਦਾ ਵਚਨ ਅਤੇ ਪ੍ਰਾਰਥਨਾ 12 ਵਜੇ, ਸ਼ਾਮ ਦੀ ਪ੍ਰਾਰਥਨਾ ਸ਼ਾਮ 5 ਵਜੇ, ਰਾਤ ਦਾ ਵਚਨ 8 ਵਜੇ, ਜ਼ਿੰਦਗੀ ਦੀ ਗਵਾਹੀ 8 ਵਜੇ, ਰਾਤ ਦੀ ਪ੍ਰਾਰਥਨਾ ਰਾਤ 8:30 ਵਜੇ ਕੀਤੀ ਜਾਂਦੀ ਹੈ। ਤੁਸੀਂ ਸਾਡੇ WhatsApp group 'ਚ ਵੀ ਸ਼ਾਮਿਲ ਹੋ ਸਕਦੇ ਹੋ, ਜਿਸ ਵਿੱਚ ਇਹਨਾਂ ਪ੍ਰਾਰਥਨਾਵਾਂ ਦਾ ਲਿੰਕ ਆਸਾਨੀ ਨਾਲ ਮਿਲ ਜਾਵੇਗਾ। ਗਰੁੱਪ ਵਿੱਚ ਐਡ ਹੋਣ ਲਈ ਤੁਸੀਂ ਸਾਡੇ Prayer line number 6280896731 ਤੇ WhatsApp message ਕਰਕੇ ਜਾਂ ਕਾਲ ਕਰਕੇ ਆਪਣਾ ਨੰਬਰ ਐਡ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣੀ ਪ੍ਰੇਅਰ ਲਿਖਵਾਉਣਾ ਚਾਹੁੰਦੇ ਹੋ ਤਾਂ Prayer line number 'ਤੇ ਕਾਲ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਲਿਖਵਾ ਸਕਦੇ ਹੋ। ਨੇਮ ਲਿਖਵਾਉਣ ਅਤੇ ਪ੍ਰੇਅਰ ਕਰਵਾਉਣ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ Prayer line number 'ਤੇ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।